ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਾਜਕੁਮਾਰ ਕੋਟਕਪੂਰਾ। ਦੋਸਤੋ, ਆਪ ਨਾਲ ਇੱਕ ਹੋਰ ਮੁੱਦੇ ਤੇ ਗੱਲਬਾਤ ਕਰਨਾ ਚਾਹੁੰਦੇ ਸੀ। ਆਪ ਦੇਖਦੇ ਹੀ ਰਹਿੰਦੇ ਹੋ ਸਾਡੀਆਂ ਵੀਡੀਓਜ਼ GYAN JYOTI charitable channel ਦੇ ਥਰੂ। ਅਸੀਂ ਹਮੇਸ਼ਾ ਕੁਛ ਨਾ ਕੁਛ ਨਵਾਂ ਮੁੱਦਾ ਲੈ ਕੇ ਉਸ ਤੇ ਗੱਲਬਾਤ ਕਰਦੇ ਹਾਂ। ਅੱਜ ਅਸੀਂ ਜਿਸ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਹਾਂ, ਉਹ ਬਹੁਤ ਹੀ ਸੰਜੀਦਾ ਹੈ। ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ, ਅਸੀਂ ਬਹੁਤ ਸਾਰੀਆਂ ਵੀਡੀਓਜ਼ ਫੇਸਬੁੱਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਪਈਆਂ ਹੋਈਆਂ ਦੇਖੀਆਂ ਨੇ, ਜਿੱਥੇ ਪੁੱਤਰ ਤੇ ਨੂੰਹ ਆਪਣੇ ਜਿਉਂਦੇ ਮਾਤਾ ਪਿਤਾ ਨੂੰ ਬਿਰਧ ਆਸ਼ਰਮਾਂ 'ਚ ਛੱਡ ਜਾਂਦੇ ਨੇ, ਸੜਕਾਂ ਤੇ ਛੱਡ ਜਾਂਦੇ ਨੇ। ਇੱਕ ਦੋ ਇਦਾਂ ਦੇ ਕੇਸ ਦੇਖੇ ਨੇ, ਵਿਦੇਸ਼ 'ਚ ਬੁਲਾ ਕੇ ਏਅਰਪੋਰਟ ਤੇ ਲੈਣ ਵੀ ਨਹੀਂ ਆਏ ਤੇ ਮਾਂ ਪਿਓ ਸੜਕਾਂ ਤੇ ਰੁਲਦਾ ਪਿਆ। ਦੋਸਤੋ, ਪੁੱਛਣਾ ਚਾਹੁੰਦੇ ਹੈ ਕਿ ਇਸ ਵੇਲੇ ਖੂਨ ਸੱਚਮੁੱਚ ਹੀ ਪਾਣੀ ਬਣ ਚੁੱਕਿਆ? ਉਹ ਮਾਤਾ ਪਿਤਾ ਜਿਨ੍ਹਾਂ ਨੇ ਆਪ ਰਾਤਾਂ ਕੱਟ-ਕੱਟ ਕੇ ਤੁਹਾਡੇ ਕੀਤੇ ਹੋਏ ਮੂਤਰ ਦੇ ਵਿੱਚ ਪੈ ਕੇ, ਤੁਹਾਨੂੰ ਸੁੱਕੇ ਪਾ ਕੇ, ਆਪ ਗਿੱਲੇ ਪੈ ਕੇ, ਰਾਤਾਂ ਜਾਗ-ਜਾਗ ਤੁਹਾਨੂੰ ਪਾਲਿਆ, ਅੱਜ ਤੁਸੀਂ ਉਸੇ ਮਾਤਾ ਪਿਤਾ ਨੂੰ ਜਦੋਂ ਬਿਰਧ ਆਸ਼ਰਮ 'ਚ ਛੱਡ ਕੇ ਆਉਂਦੇ ਹੋ, ਤੁਹਾਡੇ ਹਿਰਦੇ ਕਿਉਂ ਨਹੀਂ ਵਲੂੰਧਰੇ ਜਾਂਦੇ? ਜੇ ਮੈਂ ਕਹਾਂ ਤਾਂ ਇਹੋ ਜਿਹੇ ਧੀਆਂ ਪੁੱਤਾਂ ਵਾਸਤੇ ਸਜ਼ਾ ਹੋਣੀ ਚਾਹੀਦੀ ਹੈ, ਕਾਨੂੰਨ ਹੋਣਾ ਚਾਹੀਦਾ ਹੈ ਇਹੋ ਜਿਹੇ ਧੀਆਂ ਪੁੱਤਾਂ ਵਾਸਤੇ ਕਿ ਇਹਨਾਂ ਨੂੰ ਇੰਪ੍ਰਿਜ਼ਨਮੈਂਟ ਕਰਕੇ ਜਿੰਨੀ ਪ੍ਰਾਪਰਟੀ ਹੈ ਜ਼ਬਤ ਕਰਕੇ ਵਾਪਸ ਮਾਤਾ ਪਿਤਾ ਨੂੰ ਦਿੱਤੀ ਜਾਵੇ। ਅੱਜ ਸੈਂਕੜੇ ਬਿਰਧ ਆਸ਼ਰਮ ਪਏ ਹੈ। ਅਸੀਂ ਤਾਂ ਕਹਿੰਦੇ ਆ ਇਹ ਦੇਸ਼ ਸਹੀ ਮਾਇਨੇ 'ਚ ਉਸ ਦਿਨ ਦੇਸ਼ ਬਣੂਗਾ ਜਦੋਂ ਦੇਸ਼ 'ਚੋਂ ਬਿਰਧ ਆਸ਼ਰਮ ਖਤਮ ਹੋ ਜਾਣ। ਖਤਮ ਇਨ ਦਾ ਸੈਂਸ ਕਿ ਉਸ ਤਰ੍ਹਾਂ ਦਾ ਕੋਈ ਮਾਤਾ ਪਿਤਾ ਰਵੇ ਹੀ ਨਾ ਜਿਹਨੂੰ ਬਿਰਧ ਆਸ਼ਰਮ 'ਚ ਜਾਣਾ ਪਵੇ। ਦੇਖੋ ਦੋਸਤੋ, ਮਾਤਾ ਪਿਤਾ ਉਹ ਦੌਲਤ ਹੈ ਜਿਹੜੇ ਕਿਸੇ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ, ਕਿਸੇ ਚੀਜ਼ ਨਾਲ ਨਹੀਂ ਖਰੀਦੀ ਜਾ ਸਕਦੀ। ਇਹ ਉਹ ਦੌਲਤ ਹੈ ਜਦੋਂ ਇੱਕ ਵਾਰ ਚਲੀ ਜਾਂਦੀ ਹੈ ਨਾ, ਉਦੋਂ ਬਹੁਤ ਪਛਤਾਵਾ ਹੁੰਦਾ ਹੈ। ਸਿਆਣਿਆਂ ਨੇ ਕਿਹਾ, ਜਦੋਂ ਚੀਜ਼ ਕੋਲੇ ਹੁੰਦੀ ਹੈ ਉਦੋਂ ਬੰਦੇ ਨੂੰ ਕਦਰ ਨਹੀਂ ਹੁੰਦੀ। ਕਦਰ ਕਦੋਂ ਹੁੰਦੀ ਹੈ? ਜਦੋਂ ਆਪਦੇ ਕੋਲੋਂ ਉਹ ਦੌਲਤ ਖੁੱਸ ਜਾਂਦੀ ਹੈ। ਤੇ ਮਾਤਾ ਪਿਤਾ ਉਹ ਦੌਲਤ ਹੈ, ਅਗਰ ਇੱਕ ਵਾਰ ਖੁੱਸ ਗਈ ਦੋਸਤੋ, ਸਾਰੀ ਉਮਰ ਪਛਤਾਓਗੇ। ਮੇਰੀ ਬੇਨਤੀ ਹੈ ਸਰਕਾਰਾਂ ਨੂੰ ਵੀ ਔਰ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਤੇ ਪੂਰੇ ਭਾਰਤ ਵਾਸੀਆਂ ਨੂੰ, ਦੋਸਤੋ, ਮਾਤਾ ਪਿਤਾ ਦੇ ਆਸਰੇ ਨੂੰ ਇੱਦਾਂ ਨਾ ਵਿਸਾਰੋ, ਅਦਰਵਾਈਜ਼ ਆਉਣ ਵਾਲੀਆਂ ਪੀੜ੍ਹੀਆਂ ਕਿਤੇ ਨਾ ਕਿਤੇ ਤੁਹਾਨੂੰ ਉਸੇ ਤਰੀਕੇ ਨਾਲ ਰੋਲ ਦੇਣਗੀਆਂ, ਕਿਉਂਕਿ ਸਿਆਣੇ ਕਹਿੰਦੇ ਹੈ ਜੋ ਬੱਚੇ ਦੇਖਦੇ ਹੈ ਉਹੀ ਸਿੱਖਦੇ ਹੈ। ਅੱਜ ਅਗਰ ਅਸੀਂ ਆਪਣੇ ਮਾਪਿਆਂ ਨੂੰ ਨਹੀਂ ਸਾਂਭਾਂਗੇ, ਉਹਨਾਂ ਨੂੰ ਧੱਕੇ ਮਾਰਾਂਗੇ, ਤਾਂ ਕੱਲ੍ਹ ਨੂੰ ਕਿਸੇ ਬੱਚੇ ਤੋਂ ਆਪਦੇ ਲਈ ਸੁੱਖ ਦੀ ਆਸ ਨਾ ਕਰੀਓ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਅਗਰ ਆਪਣੇ ਮਾਤਾ ਪਿਤਾ ਨੂੰ ਕਿਤੇ ਛੱਡਿਆ, ਤਾਂ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਨੂੰ ਵਾਪਸ ਲਿਆਓ, ਜਿੰਨੀ ਹੋ ਸਕਦੀ ਹੈ ਉਹਨਾਂ ਦੀ ਸੇਵਾ ਕਰੋ। ਧੰਨਵਾਦ ਦੋਸਤੋ।